ਹਾਂਜੀ ਦੋਸਤੋ, ਇਸ ਟਾਈਮ ਆਪਾਂ ਖੜੇ ਹਾਂ ਕਰਨਾਟਕਾ ਦੇ ਵਿੱਚ। ਪੂਰਾ ਮਹਾਰਾਸ਼ਟਰ ਕ੍ਰਾਸ ਕਰਕੇ ਆਪਾਂ ਕਰਨਾਟਕਾ ਚ ਐਂਟਰ ਹੋ ਗਏ। ਕਰਨਾਟਕਾ ਦੇ ਵਿੱਚ ਆਪਣੇ ਪੰਜਾਬ ਵਾਂਗੂ ਖੇਤੀ ਹੁੰਦੀ ਹੈ ਬਹੁਤ ਵਧੀਆ, ਬਹੁਤ ਵੱਡੇ ਪੱਧਰ ਤੇ ਖੇਤੀ, ਅਲੱਗ-ਅਲੱਗ ਖੇਤੀਆਂ। ਗੰਨਾ ਤਾਂ ਇੱਥੇ ਬਹੁਤ ਜ਼ਿਆਦਾ ਲੱਗਦਾ ਹੈ। ਜਿਹੜਾ ਮਹਾਰਾਸ਼ਟਰ 'ਚ ਗੰਨਾ ਸੀ, ਉਹ ਵੀ ਜੋ ਕਰਨਾਟਕਾ ਨਾਲ ਸਾਈਡ ਲੱਗਦੀ ਹੈ ਨਾ, ਉੱਥੇ ਗੰਨਾ ਸੀ ਬਹੁਤ ਜ਼ਿਆਦਾ। ਬਟ ਕਰਨਾਟਕਾ ਆਪਾਂ ਲਗਭਗ 200 ਕਿਲੋਮੀਟਰ ਕਰਨਾਟਕਾ ਦੇ ਵਿੱਚ ਚੱਲ ਪਏ। ਪੂਰੇ ਕਰਨਾਟਕਾ ਦੇ ਵਿੱਚ ਗੰਨਾ, ਹਲਦੀ, ਮੱਕੀ, ਬਹੁਤ ਤਰ੍ਹਾਂ ਦੀਆਂ ਖੇਤੀਆਂ। ਆ ਦਿਖਾਓ, ਆ ਹਲਦੀ ਦੀ ਖੇਤੀ ਇੱਥੇ ਕੀਤੀ ਹੋਈ ਹੈ। ਇੱਥੇ ਆਪਣੇ ਉਹੀ ਪੰਜਾਬ ਵਾਂਗੂ ਮੋਟਰਾਂ ਨੇ, ਉਹ ਟਰਾਂਸਫਾਰਮ ਲੱਗੇ ਹੋਏ ਨੇ। ਬਹੁਤ ਵਧੀਆ ਜ਼ਮੀਨ ਇੱਥੋਂ ਦੀ, ਪੂਰੀ ਟੌਪ ਦੀ ਜ਼ਮੀਨ ਹੈ। ਗੰਨਾ ਤਾਂ ਬਹੁਤ ਜ਼ਿਆਦਾ ਹੈ, ਜਿੱਦਾਂ ਤੇ ਟਰਾਲੀਆਂ ਦੀ ਟਰਾਲੀਆਂ, ਉਹ ਪਿੱਛੇ ਦੇਖਿਆ ਸੀ ਆਪਾਂ ਟਰੱਕਾਂ 'ਚ ਲੈ ਕੇ ਜਾਂਦੇ ਸੀਗੇ, ਤੇ ਕਰਨਾਟਕਾ ਦੇ ਵਿੱਚ ਸਾਰਾ ਗੰਨਾ ਟਰਾਲੀ ਦੇ ਵਿੱਚ ਲੋਡ ਕਰਕੇ ਦੋ ਦੋ ਟਰਾਲੀਆਂ ਜੋੜੀਆਂ ਹੋਈਆਂ ਨੇ। ਤੁਹਾਨੂੰ ਦਿਖਾਉਣੇ ਆ ਕੋਈ ਆ ਰੋਡ ਤੇ ਬਸ ਕੋਈ ਨਾ ਕੋਈ ਟਰਾਲੀ ਗੰਨੇ ਦੀ ਆਉਣ ਵਾਲੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੁੰਦਰਤਾ ਕਰਨਾਟਕਾ ਦੀ ਬਹੁਤ ਜ਼ਿਆਦਾ ਹੈ।
ਸ਼ਰਮਾ ਯਾਰ, ਇੱਕ ਚੀਜ਼ ਮੈਨੂੰ ਹੋਰ ਲੱਗੀ, ਮੈਨੂੰ ਲੱਗਦਾ ਇਕੱਲੀ ਕਣਕ ਨੂੰ ਛੱਡ ਕੇ ਬਾਕੀ ਸਾਰੀਆਂ ਫਸਲਾਂ ਹੀ ਇੱਥੇ ਹੁੰਦੀਆਂ ਨੇ।
ਹਾਂ, ਬਾਕੀ ਸਾਰੀਆਂ ਫਸਲਾਂ ਹੁੰਦੀਆਂ। ਕਣਕ ਵੀ ਲੋ ਠੰਡ ਦੀ ਫਸਲ ਹੈ, ਤਾਂ ਕਰਕੇ ਇੱਥੇ ਇੰਨੀ ਠੰਡ ਨਹੀਂ ਪੈਂਦੀ, ਬਸ ਇੱਕ ਤਰ੍ਹਾਂ ਦਾ ਟੈਂਪਰੇਚਰ ਰਹਿੰਦਾ। ਕਣਕ ਮਿਲੀ ਤਾਂ ਆਪਾਂ ਨੂੰ ਹੈ ਕਿਤੇ ਕਿਤੇ, ਬਿਲਕੁਲ ਥੋੜੀ। ਉਹ ਇਸ ਟਾਈਮ ਬਿਲਕੁਲ ਬੱਲੀਆਂ ਤੇ ਆਈ ਹੋਈ ਸੀ ਕਣਕ।
ਹਾਂ, ਬਹੁਤ ਥੋੜੀ। ਉਹ ਤਾਂ ਕਿਆਰੀਆਂ ਜਿਹੀਆਂ ਬਣਾ ਕੇ ਸੀ ਹਨਾ।
ਹਾਂ, ਬਹੁਤ ਥੋੜੀ ਸੀ। ਗੰਨੇ ਜ਼ਿਆਦਾ ਤਾਂ ਗੰਨਾ ਹੀ ਹੈ,
ਗੰਨਾ ਤਾਂ ਵੀਰੇ ਬਹੁਤ ਆ ਯਾਰ,
ਮੱਕੀ, ਹਲਦੀ ਵੀ ਬਹੁਤ ਮਿਲੀ ਇੱਥੇ।
ਹਲਦੀ ਬਹੁਤ ਆ।
ਕਰਨਾਟਕਾ ਚ ਆ ਕੇ ਐਂ ਲੱਗਦਾ ਨਹੀਂ ਵੀ ਕਿਸੇ ਹੋਰ ਸਟੇਟ 'ਚ ਹੈ, ਐਂ ਲੱਗ ਰਿਹਾ ਜਿਵੇਂ ਪੰਜਾਬ 'ਚ ਫਿਰਦੇ ਆਪਾਂ।
ਕੱਲੀ ਭਾਸ਼ਾ ਤੋਂ ਤਾਂ ਲੱਗਦਾ।
ਹਾਂ, ਭਾਸ਼ਾ ਜਿਹਦੇ ਭਾਸ਼ਾ ਤੇ ਚੱਲਦੀ ਹੈ ਕੰਨੜ, ਉਹ ਨਹੀਂ ਸਮਝ ਆਉਂਦੀ, ਤੁੜੁਮ ਤੁੜੁਮ ਜੀ ਕਰਦੇ ਨੇ, ਆਪਾਂ ਨੂੰ ਕੋਈ ਸਮਝ ਨਹੀਂ ਆਈ।
ਅੰਨਾ ਵਾਲਾ ਕਹਿੰਦੇ ਨਾ ਅੰਨਾ।
ਹਾਂ, ਇੱਕ ਅੰਨਾ ਕਹਿੰਦੇ ਨੇ, ਉਹ ਨਹੀਂ ਆਪਾਂ ਨੂੰ ਸਮਝ, ਕਿਸੇ ਕੁਝ ਪੁੱਛਣਾ ਹੁੰਦਾ। ਤੇ ਮਹਾਰਾਸ਼ਟਰ 'ਚ ਪਿੱਛੇ ਚੱਲਦੀ ਸੀਗੀ ਮਰਾਠੀ, ਇੱਥੇ ਚੱਲਦੀ ਹੈ ਕੰਨੜ।
ਤੇ ਇੱਥੇ ਉਹ ਗੋਆ ਵਾਂਗੂ ਉਹ ਦਰਖਤ ਵੀ ਬਹੁਤ ਨੇ ਬਾਈ,
ਹਾਂ, ਸੁੰਦਰਤਾ ਬਹੁਤ ਜ਼ਿਆਦੀ ਹੈ ਕਰਨਾਟਕਾ ਦੀ, ਬਹੁਤ ਸੋਹਣਾ ਲੱਗਿਆ ਕਰਨਾਟਕਾ।
ਸੁੰਦਰਤਾ ਬਹੁਤ ਆ। ਟਰੈਕਟਰ ਨਹੀਂ ਯਾਰ ਕੋਈ ਆਇਆ ਹੁਣ।
ਟਰੈਕਟਰ ਤੁਹਾਨੂੰ ਦਿਖਾਉਣੇ ਆ, ਬਸ ਅੱਗੇ ਤਾਂ ਲਾਈਨ ਹੀ ਲੱਗੀ ਜਾਂਦੀ ਸੀ, ਦੋ ਦੋ ਟਰਾਲੀਆਂ ਜੋੜੀਆਂ ਹੁੰਦੀਆਂ। ਟਰੈਕਟਰ ਕਿਵੇਂ ਸ਼ਿੰਗਾਰੇ ਹੁੰਦੇ ਆ ਤੁਹਾਨੂੰ ਦਿਖਾਵਾਂਗੇ, ਇੱਥੋਂ ਕਿਵੇਂ ਸ਼ਿੰਗਾਰਦੇ ਨੇ,
ਹੈ ਸ਼ਰਮਾ, ਇੱਕ ਗੱਲ ਹੋਰ ਆ, ਇੱਥੇ ਖੇਤਾਂ ਦੇ ਵਿੱਚ ਆਪਣੇ ਪੰਜਾਬ ਵਾਂਗੂ ਲਾਈਟ ਦਾ ਬਹੁਤ ਪ੍ਰਬੰਧ ਆ ਯਾਰ। ਆਹ ਲਾਈਨਾਂ ਦੇਖ ਲੈ ਕਿੰਨੀਆਂ ਪਾਈਆਂ, ਕਿੰਨੇ ਟਰਾਂਸਫਾਰਮਰ ਨੇ ਨਾ, ਮੋਟਰਾਂ ਮੂਟਰਾਂ ਚੰਗੀਆਂ ਲੱਗੀਆਂ ਇੱਥੇ।
ਪੂਰਾ ਪ੍ਰਬੰਧ ਹੈ। ਹਾਂ, ਲੱਗਦਾ ਨਹੀਂ ਸੀ ਵੀ ਕਰਨਾਟਕਾ ਐਵੇਂ ਦਾ ਹੋਊਗਾ, ਆਪਾਂ ਤਾਂ ਫਸਟ ਟਾਈਮ ਆਏ ਆ। ਬਹੁਤ
ਵੀ ਦੇਖੋ ਆਪਾਂ ਨੂੰ ਨਹੀਂ ਪਤਾ ਕਿਹੜਾ, ਇਹ ਸਾਈਡ ਜ਼ਰੂਰ ਚੰਗੀ ਆ।
ਹਾਂ, ਇਹ ਸਾਈਡ ਚੰਗੀ, ਲਗਭਗ ਆਪਾਂ 200 ਕਿਲੋਮੀਟਰ ਕਵਰ ਕਰਤਾ, ਸਾਰਾ ਹੀ ਵਧੀਆ ਆਇਆ।
ਹਾਂ, 200 ਕਿਲੋਮੀਟਰ ਕਵਰ।
ਇੱਕ ਸ਼ਰਮਾ ਜੀ, ਇੱਧਰ ਇਹ ਕੱਲੀ ਹਲਦੀ ਨਹੀਂ ਲਾਈ ਹੋਈ, ਇਹਦੇ ਵਿੱਚ ਨਾਲ ਨਾ ਵਿੱਚ ਮਿਰਚਾਂ ਦੇ ਬੂਟੇ
ਹਾਂਜੀ, ਓਕੇ ਓਕੇ, ਇਹ ਮਾਸਟਰ ਜੀ ਨੇ ਧਿਆਨ ਦਿੱਤਾ, ਆਪਾਂ ਧਿਆਨ ਨਹੀਂ ਦਿੱਤਾ ਸੀਗਾ।
ਸਾਰੇ ਸਾਰੇ ਕਿਤੇ ਨਾ ਇਹਦੇ ਵਿੱਚ ਲੱਗੇ ਹੋਏ ਨੇ। ਦੇਖੋ ਮਿਰਚਾਂ,
ਆ ਦੇਖ,
ਹਾਂ ਬਾਈ, ਇਕੱਲੀ ਹਲਦੀ ਨਹੀਂ ਹੈਗੀ ਇਹ।
ਆਹ ਉਹ ਦਿਖ ਨਹੀਂ ਰਹੀਆਂ ਵਿੱਚੋਂ, ਚਲੋ ਨੀਚੇ ਆ ਰਹੀ ਆ।
ਹਾਂ, ਲਾਲ ਮਿਰਚਾਂ ਨੇ ਬਾਈ ਵਿੱਚ।
ਇਹ ਨੀਚੇ ਜਾਣ ਦਾ ਰਸਤਾ
ਨੀਚੇ ਜਾਣ ਦਾ ਇੱਧਰ ਤੇ ਰਸਤਾ ਹਜੇ।
ਇਹ ਯਾਰ ਮਿਰਚਾਂ ਮੈਨੂੰ ਲੱਗਦਾ ਹਰੀਆਂ ਹੋਈਆਂ ਨਹੀਂ, ਸਿੱਧੀਆਂ ਲਾਲ ਹੀ ਲੱਗਦੀਆਂ ਮੈਨੂੰ ਤਾਂ ਇਹ।
ਦਿਖਾਉਣੇ ਆਪਾਂ।
ਥੋੜਾ ਜਿਹਾ ਧਿਆਨ ਨਾਲ।
ਜੱਸ, ਇਹਦੇ ਵਿੱਚ ਕੱਲੀ ਮਿਰਚ ਹੀ ਨਹੀਂ, ਟਮਾਟਰ ਵੀ ਲੱਗਿਆ ਹੋਇਆ, ਟਮਾਟਰ ਦੇ ਪੌਦੇ ਵੀ ਲੱਗੇ ਹੋਏ ਨੇ। ਦੇਖੋ, ਹਲਦੀ ਦੇ ਨਾਲ ਨਾਲ ਦੋ ਤਿੰਨ ਵਿੱਚ ਹੀ ਮਿਰਚ ਲੱਗੀ ਹੈ, ਦੋ ਤਿੰਨ ਤਰ੍ਹਾਂ ਦੀ ਖੇਤੀ ਕਰੀ ਜਾਂਦੇ ਨੇ।
ਅੱਛਾ,
ਇੱਥੇ ਕੋਈ ਭਰਾ ਆਪਣਾ ਹੈ ਨਹੀਂ ਇਸ ਟਾਈਮ, ਜੇ ਆਪਾਂ ਕੋਈ ਹੁੰਦਾ ਤਾਂ ਉਹਦੇ ਨਾਲ ਗੱਲਬਾਤ ਕਰਦੇ, ਤੁਹਾਨੂੰ ਸਾਰਾ ਦਿਖਾਉਂਦੇ।
ਠੀਕ ਹੈ, ਠੀਕ ਹੈ,
ਮਿੱਟੀ ਬਹੁਤ ਤਕੜੀ ਹੈ, ਪਾਣੀ ਬਹੁਤ ਚੰਗਾ ਕਰਨਾਟਕਾ ਦਾ। ਅੱਗੇ ਅੱਗੇ ਜਿਵੇਂ ਚੱਲਦੇ ਆ ਕਰਨਾਟਕਾ 'ਚ, ਹੋਰ ਤੁਹਾਨੂੰ ਦਿਖਾਉਂਦੇ ਰਵਾਂਗੇ ਕਰਨਾਟਕਾ, ਪੂਰੇ ਕਰਨਾਟਕਾ ਦੀ ਸੈਰ ਕਰਾਉਣੇ ਅੱਜ ਤੁਹਾਨੂੰ।
ਸਹੀ ਗੱਲ ਆ ਬਾਈ। ਆ ਜਾ ਬਾਈ ਸੁਖਬੀਰ, ਤੈਨੂੰ ਦਿਖਾਵਾਂ ਇਧਰ ਪਾਣੀ ਦੀ ਬਚਤ ਲੋਕ ਕਿੰਨੀ ਕਰਦੇ ਨੇ, ਹਨਾ?
ਹਾਂ, ਪਾਣੀ ਦੀ ਬਚਤ ਕਰਦੇ ਨੇ, ਇਹ ਡ੍ਰਿਪ ਸਿਸਟਮ ਨਾਲ ਪਾਣੀ ਦਿੰਦੇ ਨੇ। ਕੋਈ ਇਹ ਗੱਲ ਨਹੀਂ ਹੈਗੀ ਵੀ ਪਾਣੀ ਦੀ ਇੱਥੇ ਕਮੀ ਹੈ।
ਆਹ ਦਿਖਾ ਦੇ ਬਾਈ।
ਬਹੁਤ ਨਹਿਰਾਂ ਮਿਲੀਆਂ ਆਪਾਂ ਨੂੰ ਰਾਹ ਦੇ ਵਿੱਚ, ਵੱਡੀਆਂ ਵੱਡੀਆਂ ਨਹਿਰਾਂ, ਉਵੇਂ ਹੀ ਪੰਜਾਬ ਵਾਲੀ ਫੀਲਿੰਗ ਹੈ ਪੂਰੀ।
ਹਾਂ, ਤੈਨੂੰ ਉਹ ਤਾਂ ਇਹ ਸ਼ਰਮਾ ਪਤਾ ਕੀ ਚੱਕਰ ਆ, ਇੱਥੇ ਸੀਗਾ ਗੰਨਾ, ਉਹਦੀ ਹੋ ਗਈ ਕਟਾਈ ਹੁਣ, ਉਸ ਤੋਂ ਬਾਅਦ ਇਹ ਡ੍ਰਿਪ ਸਿਸਟਮ ਚੱਕ ਕੇ ਇਹਨਾਂ ਨੇ ਇੱਕ ਸਾਈਡ ਤੇ ਲਾਤਾ।
ਹਾਂ, ਉਹਦੀ ਕਟਾਈ
ਦਿਖਾ ਦੇ ਬਾਈ ਥੱਲੇ।
ਉਹ ਫਿਰ ਨਾ ਅੱਗ ਲਾਉਣੀ ਹੈ ਨਾ, ਜਿਹੜੀ ਪੱਛੀ ਬਚ ਗਈ, ਅੱਗ ਲਾਉਣੀ ਆ।
ਹਾਂ, ਉਹਨਾਂ ਨੇ ਅੱਗ ਲਾਉਣੀ ਆ ਤਾਂ ਕਰਕੇ ਸਾਈਡ ਤੇ ਲਾਤਾ। ਜਦੋਂ ਫੇਰ ਆ ਕੋਈ ਅਗਲੀ ਫਸਲ ਬੀਜਣਗੇ, ਉਦੋਂ ਫਿਰ ਡ੍ਰਿਪ ਸਿਸਟਮ ਦਾ ਹੀ ਪ੍ਰਬੰਧ ਕਰਨਗੇ।
ਅਜੇ ਨਹੀਂ, ਅਜੇ ਗੰਨਾ ਹੀ ਚੱਲੂ ਇੱਥੇ, 4 ਸਾਲ ਇਹੀ ਗੰਨਾ ਚੱਲੂ, 4 ਸਾਲ ਗੰਨਾ ਚੱਲੂਗਾ।
ਹਾਂ, ਜੇ ਤਾਂ ਗੰਨਾ ਹੀ ਰੱਖਿਆ, ਚਲੋ ਜੇ ਇਹ ਨਹੀਂ ਪਤਾ ਆਪਾਂ ਨੂੰ ਚੌਥਾ ਸਾਲ ਹੀ ਹੋਵੇ ਦਾ।
ਹਾਂ, ਉਹ ਕੋਈ ਪਤਾ ਨਹੀਂਗਾ, ਇਹ ਵੀ ਹੋ ਸਕਦਾ।
ਹਾਂ ਵੀ ਚਲੋ ਕੁਝ ਵੀ ਹੋਊਗਾ ਨਾ, ਪਰ ਇਹ ਵਰਤਦੇ ਡ੍ਰਿਪ ਪਾਣੀ ਦੀ ਯਾਰ ਇਹ ਘੱਟ ਤੋਂ ਘੱਟ ਵਰਤੋਂ ਕਰਦੇ ਆ,
ਘੱਟ ਤੋਂ ਘੱਟ ਵਰਤੋ, ਪਾਣੀ ਦੀ ਕਮੀ ਕੋਈ ਨਹੀਂ।
ਕਮੀ ਹੈ ਨਹੀਂ ਵੀਰੇ, ਪਰ ਫਿਰ ਵੀ ਯਾਰ ਉਹਨਾਂ ਕਹੋ ਕਰਦੇ ਨਾ, ਧੱਕਾ ਨਹੀਂ ਕਰਦੇ, ਇਹ ਨੌਲੇਜ ਰੱਖਦੇ ਨਹੀਂ ਕਿਸੇ।
ਹਾਂ ਹਾਂ,
ਆਪਣਾ ਪੰਜਾਬ ਦਾ ਪਾਣੀ ਬਾਈ ਆਪਾਂ ਮੁੱਕਣ ਵਾਲਾ ਕਰਤਾ, ਹਨਾ?
ਸਹੀ ਗੱਲ ਹੈ। ਹਾਂ, ਵੀ ਦੇਖੇ, ਇਹ ਇੱਥੇ ਝੋਨਾ ਨਹੀਂ ਲਾ ਰਹੇ, ਝੋਨਾ ਨਹੀਂ ਲਾ ਰਹੇ, ਕੋਈ ਕਮੀ ਨਹੀਂ, ਪਾਣੀ ਹੈਗਾ, ਜ਼ਮੀਨ ਪੂਰੀ।
ਹਾਂ, ਇਹ ਝੋਨਾ ਨਹੀਂ ਲਾ ਰਹੇ ਬਾਈ, ਇਹ ਝੋਨਾ ਲਾਉਂਦੇ ਆ, ਲਾਉਂਦੇ ਉਹਨਾਂ ਕਾ ਖਾਣ ਜੋਗਰਾ।
ਆਹ ਉਹ ਤਾਂ ਬਹੁਤ ਘੱਟ, ਬਹੁਤ ਘੱਟ ਲਾਉਂਦੇ ਆ।
ਬਹੁਤ ਘੱਟ ਲਾਉਂਦੇ ਆ,
ਹਾਂ, ਗੰਨਾ ਫਿਰ ਉਹੀ ਹੈ ਨਾ, ਇਹਦੇ ਮਿੱਲਾਂ ਹੈਗੀਆਂ, ਮਿੱਲਾਂ ਬਹੁਤ ਜ਼ਿਆਦੀਆਂ ਨੇ। ਮਿੱਲਾਂ ਕਰਕੇ ਆਪਣੇ ਪੰਜਾਬ 'ਚ ਮਿੱਲਾਂ ਦੀ ਕਮੀ ਹੈ, ਤਾਂ ਕਰਕੇ ਨਹੀਂ ਗੰਨਾ ਲੱਗ ਰਿਹਾ।
ਬਸ ਉਹਦੇ ਕਰਕੇ ਲਾ ਲਓ।
ਇੱਥੇ ਤਾਂ ਦੂਰ ਦੂਰ ਤੱਕ ਕਿੰਨੇ ਕੁ ਤੱਕ ਨਿਗਾਹ ਜਾਂਦੀ ਹੈ ਨਾ ਆਪਣੀ, ਦੂਰ ਤੱਕ ਗੰਨਾ ਹੀ ਗੰਨਾ ਜ਼ਿਆਦਾ ਦਿਖਦਾ।
ਸਹੀ ਗੱਲ ਆ,
ਬਾਕੀ ਸਾਰੀਆਂ ਫਸਲਾਂ ਛੋਟੇ ਲੈਵਲ ਤੇ, ਮੰਨ ਕੇ ਬਹੁਤ ਤਰ੍ਹਾਂ ਦੀਆਂ ਫਸਲਾਂ ਹੋ ਰਹੀਆਂ।
ਠੀਕ ਹੈ।
ਆਪਣੇ ਵਾਂਗੂ ਇੱਕ ਫਸਲ ਤੇ ਨਹੀਂ ਹੈਗੇ ਵੀ ਇੱਕ ਦੋ ਹੀ ਉਹ ਲਾ ਲਿਆ, ਬਹੁਤ ਤਰ੍ਹਾਂ ਦੀਆਂ ਫਸਲਾਂ ਨੇ। ਅੱਗੇ ਅੱਗੇ ਦਿਖ।
ਸ਼ਰਮਾ, ਆਪਾਂ ਹੁਣ ਟਰੈਕਟਰ ਦੇਖਦੇ ਆ, ਕੋਈ ਟਰੈਕਟਰ ਆ ਗਿਆ ਨਾ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਫਿਰ।
ਹਾਂ, ਅੱਛਾ, ਕੱਟ ਦੇ। ਇਹ ਤਾਂ ਟਰੈਕਟਰ ਦਾ ਆਹ ਨੇ ਬਾਈ, ਉਹ ਟਰੈਕਟਰ ਦੇਖ ਕਿਵੇਂ ਸ਼ਿੰਗਾਰੇ ਹੋਏ, ਬੈਂਪਰ ਆਪਣੇ ਵੀ ਲਵਾਉਂਦੇ ਨੇ।
ਇਹ ਬੈਂਪਰ ਵਾਲਾ ਵੱਡਾ ਲਾਉਂਦੇ ਆ ਯਾਰ,
ਹਾਂ, ਇਹਨਾਂ ਦਾ ਸਟਾਈਲ ਹੋਰ ਹੈ, ਅੱਗੋਂ ਵਜਨ ਤਾਂ ਹੈਗਾ ਹੀ ਹੈਗਾ। ਤੂੰ ਦੇਖ,
ਇਹ ਬੈਂਪਰ ਐਡਾ ਉੱਚਾ ਬੈਂਪਰ ਕਿਉਂ ਲਾਉਂਦੇ ਆ?
ਇਹ ਉੱਚੇ ਉੱਚੇ ਵਾਲਾ ਤਾਂ ਪਤਾ नहीं।
ਅਰੇ ਭਾਈ ਸਾਹਿਬ, ਇਧਰ ਆ ਜਾਓ।
भैया, 2 मिनट रुक जाओगे? बस हम ना वीडियो शूट कर रहे हैं, आपसे थोड़ी बातें पूछेंगे, बस 2 मिनट रुक जाओ बस।
ये बम्पर इतना ਉੱਚਾ क्यों लगाते हो? इस साइड आ सकते हो।
हिंदी आती है? हिंदी? ये लगा हुआ है, इतना ऊंचा करके क्यों लगाया हुआ है? कि वैसे ਸ਼ੋਅ ਕੇ लिए?
शो के लिए।
ਹਾਂ, ਸ਼ੋਅ ਦੇ ਬਈ, ਇਹ ਮਤਲਬ ਇਹਨਾਂ ਦਾ ਸ਼ੌਂਕ ਨੇ।
ਇੱਕ ਮਿੰਟ ਭਰਾ, ਕੈਮਰਾ ਲਾ ਲਾ, ਮਾਈਕ ਲਾ ਲਾ।
ये क्या हुआ?
ਹਾਂ, ਇਹ ਸ਼ੌਂਕ ਵਾਸਤੇ ਕਰਦੇ ਨੇ ਇਸੇ। ਪੂਰਾ ਸੋਹਣਾ ਦੇ ਛਤਰੀ ਦੇਖ ਯਾਰ ਤੂੰ, ਛਤਰੀਆਂ ਆਪਣੇ ਵੀ ਲਵਾਉਂਦੇ ਨੇ, ਆਪਣੇ ਸਾਈਡਾਂ ਤੋਂ ਖੁੱਲੀਆਂ ਹੁੰਦੀਆਂ, ਨਾ ਉਹ ਧੁੱਪ ਕਵਰ ਕਰਦੀਆਂ ਨਾ ਮੀਂਹ। ਆ ਦੇਖ ਚੰਗੀ ਤਰ੍ਹਾਂ ਬੰਦ ਕਰਿਆ ਹੋਇਆ, ਉਵੇਂ ਹੀ ਪੇਟੀਆਂ ਆ ਲਵਾਈਆਂ ਹੋਈਆਂ। ਆ ਦਿਖਾ ਜੱਸਿਆ ਕੇ।
भाई साहब, सॉन्ग सुंग अच्छे लगाते हो?
हाँ, लगाते हैं।
कौन से सॉन्ग सुनते हैं आपके लैंग्वेज में कि ਪੰਜਾਬੀ?
कन्नड़ा, कन्नड़ा।
ਕੰਨੜਾ, ਕੰਨੜਾ ਦੇ ਸੌਂਗ ਸੁਣਦੇ ਇੱਥੇ, ਲੈਂਗੁਏਜ ਐਵੇਂ ਦੀ ਆ। ਆ ਟਰਾਲੀ ਵੀ ਦਿਖਾ ਬਈ ਇਹ दो।
भाई इस भाई से बात कर लो।
हाँ, करते हैं। ये ट्राली दो दो ट्राली जोड़ के क्यों लेके जाते हो? हमारे वहाँ तो एक एक ट्रॉली बहुत बड़ी बड़ी 25-25 फीट, 24 फीट की बनाते हैं।
इधर खेत में आते नहीं।
खेत में एक एक करके निकालते हो?
हाँ, एक एक करके।
ਠੀਕ ਆ। ਇੱਥੇ ਨਾ ਮਿੱਟੀ ਮਤਲਬ ਪੋਲੀ ਜਿਆਦੀ ਆ, ਤਾਂ ਕਰਕੇ ਖੇਤ ਚੋਂ ਕੱਢਣੀ ਔਖੀ ਆ, ਤਾਂ ਕਰਕੇ ਨਹੀਂ ਬਣਾਉਂਦੇ।
हाँ।
ਬਾਅਦ ਚ ਇਹ ਦੋ ਜੋੜ ਲੈ, ਸਾਰੇ ਹੀ ਦੋ ਜੋੜ ਕੇ ਚੱਲਦੇ ਨੇ।
ਇਹਦਾ ਸ਼ਰਮੇ ਬਾਈ ਹੋਰ ਵੀ ਫਾਇਦਾ ਹੈਗਾ।
ਹਾਂ।
ਜਿਹੜੀ ਆ ਹੁੱਕ ਆ ਨਾ ਹੁੱਕ, ਆਹ ਦੇਖ ਲੈ ਨਾ, ਇਹਨਾਂ ਦੀ ਹੁੱਕ ਨਰਮ ਹੀ ਹੁੰਦੀਆਂ ਨੇ।
ਹਾਂ, ਕਾਰਨ?
ਕਾਰਨ ਬਾਈ ਇਹਦੇ ਹੁੱਕ ਤੇ ਦਾਬ ਨਹੀਂ ਪੈਂਦੀ ਇਹਦੀ।
ਇਹ ਚਾਰ ਟਾਇਰ ਹੋਣ ਕਰਕੇ।
ਚਾਰ ਟਾਇਰ ਹੋਣ ਕਰਕੇ।
ਇਹਦੇ ਚਾਰ ਟਾਇਰ ਹੋਣ ਕਰਕੇ ਨਾ।
ਤੇ ਟਾਇਰਾਂ ਦੇ ਕਮਾਣੀਆਂ ਲੱਗੀਆਂ ਨੇ, ਜੰਪ ਦਿੰਦੇ ਆ ਟਰਾਲੀ ਇਹ।
ਹਾਂ, ਥੱਲੋਂ ਦਿਖਾ ਦੇ ਵੇ, ਆ ਨੀਚੇ ਹੋ ਕੇ ਦਿਖਾ ਦੇ। ਕਮਾਣੀਆਂ ਵਾਲਾ ਲੱਗੀਆਂ ਹੋਈਆਂ, ਜੰਪ ਨਹੀਂ ਲੈਂਦੀ, ਬੜੇ ਆਰਾਮ ਨਾਲ ਜਾਂਦੀ ਆ, ਫੁੱਲ ਭਰੀ ਹੋਈ ਆ, ਨਾ ਕੋਈ ਹੁੱਕ ਤੇ ਦਾਬ। ਪਿਛਲੀ ਟਰਾਲੀ ਵੀ
ये भाई इसका फिर ट्रैक्टर सौखे ही निकाल लेता है खेत से,
हाँ
खेत से आराम से निकल जाती है।
कोई
हाँ, आराम से।
कितना कितना वेट होएगा एक ट्राली में?
दिक्कत तो नहीं आती।
इधर में 23 टन है, 23-24 टन है, दोनों मिलाकर, दो मिलाकर।
23, 23 ਚ ਦੋਨੇ ਮਿਲ ਦੋਨਾਂ ਟਰਾਲੀਆਂ 'ਚ।
ਆਹ ਦੇਖ ਲਓ ਬਾਈ, ਦੋ ਟਰਾਲੀਆਂ ਪਾ ਕੇ ਰੱਖਦੇ ਆ ਇਹ।
ਮੰਨ ਕੇ ਵੀ 12 ਟਨ ਇੱਕ ਟਰਾਲੀ 'ਚ ਹੈ, 120 ਕੁਇੰਟਲ ਹੋ ਗਿਆ।
हाँ, 12 टन।
120 ਕੁਇੰਟਲ ਹੋ ਗਿਆ, 250 ਕੁਇੰਟਲ weight ਪੂਰਾ ਖਿੱਚੀ ਤੁਰੇ ਜਾਂਦੇ ਆ। ਆਹ ਦੇਖ ਬਈ, ਦੂਸਰੀ ਟਰਾਲੀਆਂ ਜੋੜੀ ਹੋਈ ਆ।
मैं जाऊँ?
ਜਦੋਂ ਐਸੇ ਮੋੜਤੇ ਹੋ ਦੋਨੇ ਟਰਾਲੀ ਮੁੜੇਗੀ, ਇਹ ਦਿੱਕਤ ਨਹੀਂ ਆਤੀ ਕਿਆ?
नहीं नहीं, ये मुड़ता है, टर्न टेबल मुड़ता है ये।
ਇਹ ਹਿੱਸਾ ਮੁੜਦਾ, ਹਿੱਸਾ ਮੁੜਦਾ ਹੁੰਦਾ ਟਰਾਲੀ ਦਾ।
ਹਿੱਸਾ ਮੁੜਦਾ ਹੈ, ਠੀਕ ਹੈ। ਮੈਂ ਕਿਹਾ ਟਰਾਲੀ ਮੁੜਦੇ ਫਿਰ ਤਾਂ ਫਸ ਜੂਗੀ, ਜਾਂ ਟਰਾਲੀ ਨਾਲ ਦੀ ਨਾਲ ਪਲਟ ਜੇ।
वो इतना गन्ना क्यों छोड़ते हैं? दो टेलर होते हैं ना, हिलाते नहीं रोड पे जाते समय, ऐसा ऐसा करते नहीं।
हाँ, ओके, अच्छा, ऐसे नहीं करते।
ये सीधा जाती है।
ये कौन सी मिल में लेके जा रहे हो?
ये केम्पवाड़ा अतनी शुगर।
कैंप कितने किलोमीटर दूर आगे वहां से?
40।
40 40 50 50 ਕਿਲੋਮੀਟਰ ਤੇ ਇੱਥੇ ਮਿਲ ਹੈਗੀ ਇੱਕ। ਦਿਖਾ, ਆਹ ਗੱਲ ਬੜੀ ਵਧੀਆ ਲੱਗੀ ਇਹਨਾਂ ਦੀ। ਠੀਕ ਹੈ।
और ट्रैक्टर के खेती का काम भी ये ट्रैक्टर करता है, स्पेशल ट्राली के लिए है।
हाँ हाँ, ट्रॉली के लिए, खेती के भी लिए, ये
खेती का भी काम करते हैं।
दोनों काम करते हैं।
और कुछ
ਤੂੰ ਸ਼ਿੰਗਾਰ ਦੇਖ ਟਰੈਕਟਰ ਦਾ। ये टोचन के लिए है? ये टोचन के लिए।
हाँ, टोचन के लिए है। हाँ, वो जमीन पर जो पानी होता है ना,
अच्छा, तब निकालने के लिए टोचन करते हैं, दूसरे ट्रैक्टर से टोचन कर ले।
तब हाँ, दूसरा ट्रैक्टर लगाकर खींचने का।
ਆ ਦੇਖ ਬਈ, ਲਾਈਟਾਂ ਉੱਪਰ ਕਰਕੇ ਲਾਈਆਂ ਹੋਈਆਂ ਪੂਰੇ ਵਧੀਆ, ਹਾਰਨ ਵੀ।
ये भैया, ये तुम्हारा जो बम्पर है, बम्पर ये धक्का भी लगा दो ट्राली के इससे?
हाँ
धक्का तो नहीं लगाते होगे?
नहीं नहीं, इधर से नहीं।
इधर से धक्का नहीं।
वैसे शौक नहीं है, दिखाने के लिए है जी।
नहीं नहीं, पीछे दिखाने के लिए।
अच्छा
ठीक है।
शो।
लगता है, सोना है।
अच्छा लगता।
ये वाला क्यों लगाया हुआ है नीचे पाइप? ये वाली आज कहीं ये पाइप किस लिए लगाई हुई है नीचे?
ये पाइप शो, वो भी शो के लिए।
ये भी शो के लिए है। ठीक है, शौकीन बड़े नहीं यार कर्नाटका के लोग। ये तो टूल ही हो गया।
ये टूल बॉक्स है, वो उसके ऊपर रखा है, वो भी शो के लिए।
ठीक है, अंदर देख ला पूरा अपना वो प्लग बटन स्विच किसके लिए है?
तो भाई बहुत बहुत सुच्चा किस लिए है?
वो टेप स्विच है,
अच्छा,
ओके, वो तो काफी लगी हुई है।
लाइट है, ऊपर के लाइट है,
ਅੱਛਾ ਅੱਛਾ, ਲਾਈਟਾਂ ਲੱਗੀਆਂ ਰਾਤ ਨੂੰ ਐ ਜਗਦੇ ਹੋਣਗੇ ਪੂਰੇ ਦੀਵਾਲੀ ਵਾਂਗੂ।
चार्जर है।
ਪਤੰਦਰਾਂ ਨੇ ਛਤਰੀ 'ਚ ਬੋਰਡ ਹੀ ਜੜਤਾ।
हाँ, रात को सब जगमगाता है इधर, जगमगाता है रात को,
ਸਹੀ ਹੈ ਨਾ? ਪੂਰੇ ਬੋਰਡ ਚੜਿਆ ਹੋਇਆ। क्या जगमाता है बोर्ड।
चला के दिखाएंगे थोड़ा, चलता है अभी।
लाइटिंग है इधर,
अभी अब थोड़ी सी आपकी कन्नड़ा लैंग्वेज में थोड़ा सा चला दो।
दिखाई दिखाई लाइट को दिखाई।
ऐसा लाइट है।
ਐ ਵੀ ਜਗਦੀਆਂ ਲਾਈਟਾਂ।
अच्छा अच्छा, ठीक है।
ये दो टेप का है, ये लाइट का, ये ऊपर का लाइट का उधर।
ठीक है ठीक,
अच्छा अच्छा, ਉੱਪਰ ਲਾਈਟਾਂ ਲੱਗੀਆਂ ਜਿਹੜੀਆਂ। ਠੀਕ ਹੈ ਠੀਕ ਹੈ, पूरा अच्छा बना के रख।
और ये अंदर का लाइट,
ये अंदर ਦੀ लाइट होगी,
ठीक है।
ये चार्जिंग मोबाइल, और ये पीछे का लाइट।
अच्छा अच्छा, पीछे का लाइट है।
ये हेडलाइट का।
पूरी सुविधा है। एक ऐसे आप ट्राली लेके जा रहे हो, कितने टाइम में खाली कर देंगे वहां पे वो?
हाँ जी हाँ जी।
और रात 2-3 घंटा होगा रात को।
कितना? 3 घंटे में खाली हो जाती है या ऐसा तो नहीं होता
3-4 घंटा उधर पहुंचने के बाद 3-4 घंटे।
पहुंचने के बाद 3-4 घंटे? ऐसा तो नहीं होता वहां पे 5-5 6-6 दिन रुकना पड़ जाए?
ऐसा नहीं, नहीं बस हो तो 11 तास।
ऐसा नहीं होता, खाली हो जाती है सब। ओके, और इसकी पेमेंट का सिस्टम क्या है? कितने दिन बाद आती है?
ये टन टन पर है ये सीजन, वो क्या है अभी सीजन चालू है ना, उसके बाद आता है सब।
ओके, बाद में आता है। क्या रेट है यहाँ पे कर्नाटका में, क्या रेट है?
वो यो भाड़ा है क्या? यो भाड़ा पर 3,000 एक टन को।
नहीं नहीं, गन्ने का क्या रेट है? क्या 3000? ਤੇ ਇੱਥੇ 300 ਰੁਪਏ ਕੁਇੰਟਲ ਆ, ਉੱਥੇ 335 ਸੀਗਾ ਮਹਾਰਾਸ਼ਟਰ 'ਚ।
ਹਾਂ, ਇੱਕ ਯਾਰ ਉਹ ਬਾਈ ਨੇ ਉਹ ਪੁੱਛਣਾ ਬਾਈ ਨੂੰ, ਆਪਾਂ ਹਿੰਦੁਸਤਾਨ ਟਰੈਕਟਰ ਦੇਖੇ ਸੀਗੇ, ਉਹਨਾਂ ਦੇ ਟਾਇਰ ਆਏ ਕਿਉਂ ਸੀ ਅਗਲੇ?
ਇੱਥੇ ਥੋੜਾ ਜਿਹਾ ਰੇਟ ਘੱਟ ਹੈ, ਇੱਥੇ ਗੰਨੇ ਦੀ ਖੇਤੀ ਜ਼ਿਆਦਾ ਹੈ। हाँ, हिंदुस्तान ट्रैक्टर थी ना, उसके टायर ऐसे ये वाला साइड ना अंदर को करे होते थे, वो क्यों, किस लिए करे का?
हाँ, वो अंदर उसको फाटा होते हैं उधर,
अच्छा नहीं है, है पाट जाते रहो।
ऐसा वो टायर होते हैं ना, उसके इधर फाटा लगा, ऐसा फाटा है ना वो टेलर का, ऐसा एक 2-3 फाटा होता है, उससे ये नहीं होता, जंप नहीं होता गाड़ी,
हाँ, अच्छा अच्छा, जंप नहीं होता, आराम से होता।
आराम चलता है।
वो कल हिंदुस्तान में ही है, वो हिंदुस्तान ट्रैक्टर में है।
हिंदुस्तान अकेला।
हाँ, ये कौन सा मॉडल ट्रैक्टर है?
ਇਹਨੂੰ
ये न्यू वाला 3630
3630 तो है, कौन सा मॉडल है?
2010 का।
2010 का है।
एक और बताना भाई साहब, आपसे सभी से आपसे यहाँ कर्नाटका में सभी से पसंदीदा ट्रैक्टर कौन है
सबसे बढ़िया ट्रैक्टर
सभी सभी है।
कर्नाटका के नहीं कोई फिर भी एक फेवरेट हुआ कोई?
सभी है, ज्यादा चलता है,
न्यू हॉलैंड अभी अभी फेमस हो रहा है।
अच्छा, न्यू हैलैंड फेमस हो रहा है।
अभी फेमस हो रहा है। जॉन डियर भी बहुत देखे हमने, जॉन डियर भी बहुत है,
हाँ अभी। हाँ, जॉन डियर भी है। वो कैसा है, वो इधर पे चलता है, जमीन कैसे है उसके हिसाब से लेते हैं इधर।
अर्जुन भी है। क्या? अच्छा अच्छा, जमीन के हिसाब से है। ज्यादा सिंचाई को कौन सा ट्रैक्टर करता है?
हाँ, ज्यादा नमी होती है ना, उससे उस जमीन वाले अलग लेते हैं ट्रैक्टर।
हाँ, वो कौन सा लेते हैं ज्यादा नमी वाले?
नमी वाले लेते हैं जॉन डियर वगैरह।
वो जॉन डियर लेते हैं। जॉन डियर बहुत अच्छा ट्रैक्टर है।
एक छोटे ट्रैक्टर भी चलते हैं यहाँ पर,
हाँ चलते हैं खेत में।
छोटे ट्रैक्टर खेत में छोटे ट्रैक्टर।
खेत में छोटे काम आता है,
खेत में छोटे ही काम आते हैं वो, गन्ना खींचने के लिए।
जैसा कल्ला कहना खींचने के लिए।
गन्ना खींचने का, रोटावेटर मारने का।
ठीक है।
ठीक है ठीक। मिट्टी बड़ी हार्ड है यहाँ पे, सख्त है।
मिट्टी हार्ड है।
हाँ मिट्टी बहुत हार्ड है, हमने देखी ना, बहुत हार्ड है। ਉਹ ਦੇਖ ਲਾ ਵੀ ਉਹ ਖਾਲੀ ਕਰਕੇ ਲਈ ਜਾਂਦਾ, ਸਾਰੀਆਂ ਦੋ ਦੋ ਟਰਾਲੀਆਂ ਨੇ, ਪਿੱਛੇ ਉਹ ਰੈੱਡ ਸਾਈਨ ਵੀ ਲੱਗਿਆ ਹੁੰਦਾ ਜਿਹੜਾ ਕਿ ਰਾਤ ਨੂੰ ਚਮਕਦਾ ਲਾਈਟਾਂ ਦੇ ਵਿੱਚ।
मिट्टी हार्ड। हाँ रात में होता है।
ਠੀਕ ਹੈ ਭਈਆ, ਬਹੁਤ ਅੱਛਾ लगा आपसे बात करके, ਧੰਨਵਾਦ ਜੀ। ਅੱਜ ਚੱਲਦੇ ਹਾਂ ਦੋਸਤਾਂ, ਹੁਣ ਦੋਸਤੋ ਅੱਗੇ ਆਪਾਂ ਦਿਖਾਉਣੇ ਅੱਗੇ ਅੱਗੇ ਕਰਨਾਟਕਾ 'ਚ ਕੀ ਕਿਵੇਂ ਦੀ ਖੇਤੀ ਹੈ। ਲੈ ਵੀ ਬਾਈ ਆਪਣੇ ਵਾਸਤੇ ਸਪੈਸ਼ਲ ਰੁਕਿਆ ਸੀਗਾ, ਇਹ ਬਾਈ ਨੇ ਖਿੱਚਦਾ ਟਰੈਕਟਰ, ਆਪਣੀ ਗੱਡੀ ਨੂੰ ਕ੍ਰੋਸ ਕਰਨਾ। ਦੇਖ ਬਈ 250 ਕੁਆਂਟਲ weight ਲੈ ਕੇ,
ਟਰੈਕਟਰ ਦਾ ਦਮਦਾ ਨਹੀਂ ਕੋਈ ਨਾ।
ਨਾ ਨਾ ਕੋਈ ਪਰਵਾਹ ਨਹੀਂ ਟਰੈਕਟਰ ਨੂੰ ਤਾਂ, ਧੱਕੀ ਤੇ ਆ ਜਾਂਦਾ। ਚੱਲ ਬਈ ਆ ਜਾਓ ਜੀ, ਆ ਜਾਓ ਆ ਜਾਓ, ਬੈਠਦੇ ਆਪਾਂ ਗੱਡੀ 'ਚ, ਦਿਖਾਉਣੇ ਅੱਗੇ ਅੱਗੇ।
ਚੱਲ ਸ਼ਰਮਾ ਬੈਠ ਫਿਰ।
ਆਪਾਂ ਅੱਜ ਆਪਣਾ ਪਤਾ ਕੀ ਰੁਕਣ ਦਾ ਹੈਗਾ, ਆਪਾਂ ਇੱਥੇ ਕਰਨਾਟਕਾ ਦੇ ਵਿੱਚ ਹੈ ਗੁਰੂ ਘਰ ਨਾਨਕ ਝੀਰਾ।
ਨਾਨਕ ਝੀਰਾ। ਹਾਂ ਬਾਈ।
ਹਾਂ, ਇੱਥੋਂ ਰਹਿ ਗਿਆ ਲਗਭਗ 350 ਕਿਲੋਮੀਟਰ ਤੇ ਸ਼ਾਮ ਦੇ ਵੱਜ ਗਏ 5। ਦੇਖੋ ਵੀ ਪਲੈਨਿੰਗ ਦੇ ਸੀ ਸਵੇਰ ਥੋੜਾ ਜਿਹਾ, ਅੱਜ ਅਸੀਂ ਚੱਲਣ ਚ ਲੇਟ ਹੋ ਗਏ, ਨਹੀਂ ਪਹਿਲੇ ਕਦੇ ਨਹੀਂ ਹੋਏ ਸੀਗੇ, ਤਾਂ ਕਰਕੇ ਰਾਤ ਥੋੜਾ ਜਿਹਾ ਲੇਟ ਸੁੱਤੇ। ਮੈਨੂੰ ਲੱਗਦਾ ਆਪਾਂ ਨੂੰ ਸੌਣ ਲੱਗੇ ਹੀ 2-3 ਵੱਜ ਗਏ ਸੀ ਨਾ, 2-3 ਹੋ ਗਏ ਸੀ, ਤਾਂ ਕਰਕੇ ਲੇਟ ਹੋ ਗਏ। ਹੁਣ ਦੇਖਦੇ ਹਾਂ ਜੇ ਤਾਂ ਸਾਨੂੰ ਲੱਗਿਆ ਵੀ ਅਸੀਂ ਪਹੁੰਚ ਸਕਦੇ ਹਾਂ ਤਾਂ ਵੀ ਫਿਰ ਤਾਂ ਲੇਟ ਤੱਕ ਚੱਲ ਜਾਂਗੇ 10-11 ਤੱਕ, ਨਹੀਂ ਥੋੜਾ ਪਿੱਛੇ ਲੈ ਲਾਂਗੇ ਰੂਮ, ਫਿਰ ਉੱਥੇ ਆਪਾਂ ਰੁਕ ਜਾਂਗੇ, ਫਿਰ ਕੱਲ ਆਪਾਂ ਕਰਦੇ ਹਾਂ ਦਰਸ਼ਨ।
ਨਾ ਨਾ ਸ਼ਰਮਾ, ਜਿਹੜੀ ਗੱਲ ਮੱਥਲੀ ਕਰਾਂਗੇ ਤਾਂ ਉਹੀ।
ਉਹੀ ਚੱਲ ਉਹ ਪਤਾ ਕੀ ਫਿਰ ਆਪਣਾ ਜੇ ਆਪਾਂ ਰਾਹ ਚ ਰੁਕ ਗਏ ਆਪਣਾ ਸਾਰਾ ਸਿਸਟਮ ਖਰਾਬ ਹੋ ਜੂ ਨਾ, ਦਿਨ ਦੀ ਵੀ ਕੱਲ ਦੀ ਕੀ ਪਲੈਨਿੰਗ ਹੈ।
ਹਾਂ ਪਹੁੰਚਾਂਗੇ। ਹਾਂ, ਜਿਹੜਾ ਆਪਣਾ ਸ਼ਡਿਊਲ ਤਿਆਰ ਹੋਇਆ ਹੋਇਆ ਉਹ ਫਿਰ ਕਿੱਧਰ ਜਾਊਗਾ?
ਹਾਂ ਸਹੀ ਗੱਲ ਹੈ, ਉਹ ਸ਼ਡਿਊਲ ਆ ਪੂਰਾ ਸ਼ਡਿਊਲ ਤਾਂ ਅੱਜ ਦੇਖ ਲਓ।
ਆਪਣਾ ਸ਼ਡਿਊਲ ਹੈ ਨਾ ਜਿਹੜੇ ਆਪਣੇ ਹੁਣ ਆਪਾਂ ਨੂੰ 7 ਦਿਨ ਹੋ ਗਏ, ਆਪਾਂ ਸਹੀ ਚੱਲੇ ਸ਼ਡਿਊਲ ਦੇ ਮੁਤਾਬਕ।
ਅੱਜ ਇੱਕ ਤਾਂ ਪਤਾ ਕੀ ਸੀ, ਇੱਕ ਤਾਂ ਆਪਾਂ ਸਵੇਰੇ 2 ਘੰਟੇ ਚੱਲਣ ਚ ਲੇਟ ਹੋ ਗਏ, ਇੱਕ ਐ ਜਦੋਂ ਮਹਾਰਾਸ਼ਟਰ ਦੀ ਇੱਧਰਲੀ ਸਾਈਡ ਤੇ ਆ ਕਰਨਾਟਕਾ ਸੋਹਣੀ ਬਹੁਤ ਹੈ, ਆਪਣਾ ਹਰ ਇੱਕ ਜਗ੍ਹਾ ਤੇ ਦਿਲ ਕਰਦਾ ਸੀ ਵੀ ਇੱਥੇ ਵੀਡੀਓ ਬਣਾਈਏ, ਇੱਥੇ ਵੀ ਬਣਾਈਏ ਹਨਾ, ਤਾਂ ਕਰਕੇ ਥੋੜਾ ਲੇਟ ਹੋ ਗਏ।
ਹਾਂ ਹਾਂ
ਚਲੋ ਕੋਈ ਗੱਲ ਨਹੀਂ ਦੋਸਤੋ, ਕਰਦੇ ਆ ਸ਼ਡਿਊਲ ਸੈੱਟ। ਚਲੋ ਜ਼ਿਆਦਾ ਨਹੀਂ ਹੋਇਆ 10-11 ਵਜੇ ਤੱਕ ਮੈਨੂੰ ਲੱਗਦਾ ਰੋਡ ਬਹੁਤ ਵਧੀਆ ਨੇ, ਤਾਂ ਕਰਕੇ ਆਪਾਂ ਪਹੁੰਚ ਜਾਂਗੇ, ਕਿਤੇ ਵੀ ਆਪਾਂ ਨੂੰ ਕੋਈ ਖਰਾਬ ਰੋਡ ਨਹੀਂ ਮਿਲਿਆ। ਕੁਝ ਕਿਸਾਨ ਵੀਰ ਆਪਣੇ ਐਵੇਂ ਬਲਦਾਂ ਤੇ ਵੀ ਲੈ ਕੇ ਜਾਂਦੇ ਨੇ ਗੰਨਾ। ਆ ਦੇਖੋ ਬਲਦ ਵੱਡੇ ਵੱਡੇ ਸਿੰਗਾਂ ਵਾਲੇ ਨੇ।
ਇੱਕ ਸ਼ਰਮਾ ਉਹ ਆ ਗਿਆ ਅੱਗੇ।
ਹਾਂ, ਇੱਕ ਉਹ ਖੜਾ।
ਇਹ ਕੀ ਚੱਕਰ ਆ ਬਾਈ ਫਿਰ? ਇਹ ਵਿੱਚ ਬਲਦ ਨੇ ਕਿ ਘੱਟ ਵਾਲੇ ਨੇ?
ਦੇਖੋ ਵੀ ਛੋਟਾ ਕਿਸਾਨ ਹੋਊਗਾ ਸ਼ਾਇਦ, ਇਹ ਕਹਿ ਸਕਦੇ ਆਪਾਂ।
ਨਹੀਂ ਨਹੀਂ, ਇਹ ਕੋਈ ਗੰਨੇ ਦਾ ਫਰਕ ਆ।
ਇਹ ਨਾ ਉਹ ਦੇਖੋ ਖੇਤ
ਇਹ ਚ ਪੱਤਾ ਜਿਹਾ ਵੀ ਆ ਗੰਨੇ ਤੇ, ਛਾਂਗਾ ਜਿਹਾ ਨਹੀਂ ਹੈਗਾ ਸਮਾਰ ਕੇ।
ਛਾਂਗਿਆ ਨਹੀਂ ਹੈਗਾ।
ਹਾਂ।
ਇਹ ਦੇਖ, ਇਹ ਜਿਹੜਾ ਇਹਦੇ ਪਿੱਛੇ ਰੇੜਾ ਪਾਇਆ ਹੋਇਆ ਨਾ, ਇੱਧਰ ਤੂੰ ਦਿਖਾਇਆ ਨਹੀਂਗਾ। ਉਹ ਜਦੋਂ ਕੱਢ ਰਹੇ ਸੀ, ਟਰੈਕਟਰ ਨਾਲ ਕੱਢ ਕੇ ਦਿੰਦੇ ਆ, ਬਲਦ ਬਾਹਰ ਜੋੜਦੇ ਆ, ਟਰੈਕਟਰ ਨਾਲ ਨਾ ਕੱਢੀ ਜਾਂਦੇ ਸੀਗੇ।
ਜਿਵੇਂ ਟਰਾਲੀ ਹੋ ਗਿਆ, ਇਕੱਲੀ ਇਕੱਲੀ ਕੱਢ ਲੈਂਦੇ ਆ।
ਹਾਂ, ਬਸ ਮਿੱਟੀ ਨਾ ਜ਼ਿਆਦੀ ਪੋਲੀ ਹੈ ਇੱਥੇ, ਪੋਲੀ ਮਿੱਟੀ ਹੋਣ ਕਰਕੇ ਵੀ ਵੈਸ ਹੈ ਤਾਂ ਡਾਕਰ ਹੈ, ਵੀ ਜਦੋਂ ਗਿੱਲੀ ਹੁੰਦੀ ਹੈ ਉਦੋਂ ਜ਼ਿਆਦੀ ਪੋਲੀ ਹੋ ਜਾਂਦੀ ਹੈ। ਇਹ ਮੰਨ ਲਾ ਗੰਨੇ ਨੂੰ ਪਾਣੀ ਵਗੈਰਾ ਲੱਗਿਆ ਹੁੰਦਾ ਹੈ, ਤਾਂ ਕਰਕੇ ਉਹਦੇ ਨਾਲ ਕੱਢਣਾ ਔਖਾ ਹੈ। ਉਹ ਦੇਖੋ ਅੱਗ ਵੀ ਲਾਈ ਜਾਂਦੇ ਨੇ, ਜਿਹੜੀ ਪੱਛੀ ਬਚੀ ਸੀਗੀ। ਹਾਂਜੀ, ਹੁਣ ਥੋੜਾ ਆਪਾਂ ਹੋਰ ਅੱਗੇ ਆਏ ਸੀ ਕਰਨਾਟਕਾ ਦੇ ਵਿੱਚ। ਦੇਖੋ ਇੱਥੇ ਗੰਨੇ ਦੇ ਨਾਲ ਨਾਲ ਅੰਗੂਰਾਂ ਦੀ ਖੇਤੀ ਵੀ ਹੈ। ਅੰਗੂਰ ਲੱਗਿਆ ਹੋਇਆ ਹੈ, ਅੰਗੂਰ ਲੱਗਿਆ ਹੋਇਆ ਹੈ। ਇੱਧਰ ਵੀ, ਇਸ ਸਾਈਡ ਵੀ ਦਿਖਾ ਦੇ ਜੱਸੇ, ਦੂਸਰੀ ਸਾਈਡ ਵੀ ਅੰਗੂਰ ਬਹੁਤ ਜ਼ਿਆਦਾ ਹੈ।
ਅੰਗੂਰਾਂ ਦੇ ਬਾਗ ਨੇ ਬਾਈ, ਹਨਾ?
ਅੰਗੂਰਾਂ ਦੇ ਬਾਗ ਨੇ ਬਹੁਤ। ਇੱਥੇ ਨਾ ਲੋਕਾਂ ਦੇ ਨਾ ਫਾਰਮ ਛੋਟੇ ਛੋਟੇ ਉਹਨਾਂ ਨੇ ਖੇਤ 'ਚ ਬਣਾਏ ਹੋਏ ਨੇ ਪੂਰੇ ਵਧੀਆ। ਇੱਥੇ ਉਹਨਾਂ ਦੇ ਸਾਰੇ ਸੰਦ ਖੜੇ ਹੁੰਦੇ ਆ, ਟਰੈਕਟਰ ਖੜਾ ਹੁੰਦਾ ਹੈ, ਜਿਵੇਂ ਕੋਈ ਦੋ ਤਿੰਨ ਬੰਦੇ ਰੱਖੇ ਹੁੰਦੇ ਆ, ਪੂਰੇ ਯਾਰ ਸ਼ੌਂਕੀ ਬੰਦੇ ਨੇ ਪੂਰੀ ਐ ਗੱਲਬਾਤ। ਤੂੰ ਉਹਦਾ ਫਾਰਮ ਦਿਖਾ, ਉਹ ਬਣਿਆ ਹੋਇਆ ਪੂਰਾ ਵਧੀਆ ਬਾਹਰ, ਖਜੂਰਾਂ ਦੇ ਪੇੜ, ਪੂਰੀ ਵਧੀਆ ਚੰਗੀ ਰੋਡ ਹੈ, ਪੂਰਾ ਘੈਂਟ ਕੰਮ ਬਣਾਇਆ ਹੋਇਆ, ਪੂਰੀ ਗੱਲਬਾਤ। ਇਹਦੇ ਵੱਡੇ ਹਾਂ, ਅੰਗੂਰ ਲੱਗੇ ਹੋਏ ਨੇ।
ਅੰਗੂਰ ਵੀ ਲੱਗ ਰਹੇ ਸ਼ਰਮਾ।
ਆਹ ਦਿਖਾ ਅੰਗੂਰਾਂ ਦਾ ਗੁੱਛਾ। ਆਹ ਬਈ ਤਾਰ ਨੂੰ ਤਾਂ ਨਹੀਂ ਆਪਾਂ ਹੱਥ ਲਾਉਂਦੇ, ਟੱਪਦੇ ਨਹੀਂ, ਕਈ ਵਾਰੀ ਇਹਨਾਂ ਨੇ ਕਰੰਟ ਲਾਇਆ ਹੁੰਦਾ।
ਫੈਂਸਿੰਗ ਕਰੀ ਹੁੰਦੀ।
ਹਾਂ, ਫੈਂਸਿੰਗ ਕਰੀ ਹੁੰਦੀ ਹੈ, ਡਰ ਲੱਗਦਾ। ਆਹ ਅੰਗੂਰ ਦਿਖਾ ਦੇ, ਅੰਗੂਰ ਲੱਗਿਆ ਹੋਇਆ, ਪੂਰੇ ਫੁੱਲ ਫਲ ਲਿਆ ਹੋਇਆ, ਉਹ ਗੁੱਛਿਆਂ ਦੇ ਗੁੱਛੇ ਭਰੇ ਪਏ ਨੇ। ਆ ਬਾਹਰ ਵਾਲੀ ਸਾਈਡ।
ਬਾਈ ਸ਼ਰਮਾ, ਆਪਾਂ ਜਿਵੇਂ ਜਿਵੇਂ ਕਹਿੰਦੇ ਹਨਾ, ਐਂ ਲੱਗਦਾ ਵੀ ਖੇਤੀ ਇੱਥੇ ਜ਼ਿਆਦਾ ਹੀ ਹੁੰਦੀ ਆ ਪੰਜਾਬ ਨਾਲੋਂ।
ਬਹੁਤ ਮੈਂ ਕਹਿੰਦਾ ਖੇਤੀ ਕਰਨਾਟਕਾ ਚ ਹੁੰਦੀ ਹੈ ਯਾਰ।
ਹਾਂ, ਸਹੀ ਗੱਲ ਆ ਬਾਈ।
ਕੇਲੇ ਦੀ ਖੇਤੀ ਇੱਥੇ ਆ ਗਈ, ਹਲਦੀ ਇੱਥੇ ਆ ਗਈ, ਅੰਗੂਰ ਆ ਗਏ, ਗੰਨਾ ਤਾਂ ਚੱਲ ਚੱਲੀ ਗਿਆ, ਹੋਰ ਕਈ ਤਰ੍ਹਾਂ ਦੀਆਂ ਖੇਤੀਆਂ, ਆਲੂ ਇੱਥੇ ਆ ਗਿਆ, ਸਭ ਤਰ੍ਹਾਂ ਦੀ ਖੇਤੀ। ਐ ਤਾਂ ਹੈ ਹੀ ਖੇਤੀ ਤੇ ਡਿਪੈਂਡ ਹੀ ਨਹੀਂ, ਬਸ ਐ ਬਦਲਦੇ ਨੇ, ਸਾਰੀਆਂ ਖੇਤੀਆਂ ਇਕੱਠੀਆਂ ਆਈ ਜਾਂਦੀਆਂ ਨੇ। ਚੱਲ ਅੱਗੇ ਚੱਲਦੇ ਆਂ, ਅੱਗੇ ਦੇਖਦੇ ਆਂ, ਕੁਝ ਹੋਰ ਦਿਖਾਉਣੇ ਆ ਦੋਸਤਾਂ ਨੂੰ।